ਹਾਂ ਜੀ, ਅੱਜ ਲੁਧਿਆਣੇ ਦੇ ਪੰਜਾਬੀ ਭਵਨ 'ਚ 45ਵਾਂ ਪ੍ਰੋਫੈਸਰ mohan singh ਯਾਦਗਾਰੀ ਅੰਤਰਰਾਸ਼ਟਰੀ ਮੇਲਾ ਆਰਗੇਨਾਈਜ਼ ਕੀਤਾ ਗਿਆ। ਇਹ ਮੇਲਾ 1978 'ਚ ਸਵਰਗੀ ਜਗਦੇਵ ਸਿੰਘ ਜੱਸੋਵਾਲ ਜੀ ਨੇ ਆਪਣੇ ਦੋਸਤ ਨੂੰ ਦਿੱਤੇ ਹੋਏ ਇੱਕ ਵਚਨ ਦੀ ਬਦੌਲਤ ਹੋਂਦ 'ਚ ਆਇਆ, ਕਿਉਂਕਿ prof mohan singh Jassowal ਸਾਹਿਬ ਦੇ ਹਾਣੀ ਸੀ, ਉਹਨਾਂ ਦੇ ਮਿੱਤਰ ਸਨ। ਕਿਤੇ ਬੈਠੇ ਬੈਠੇ ਗੱਲ ਚੱਲੀ ਵੀ ਯਾਰ, ਮਰਿਆਂ ਤੋਂ ਬਾਅਦ ਕੌਣ ਜਾਣਦਾ, ਕੌਣ ਪੁੱਛਦਾ? ਤਾਂ ਜੱਸੋਵਾਲ ਸਾਹਿਬ ਕਹਿੰਦੇ ਵੀ prof mohan singh, ਤੂੰ ਮਰਨ ਤੋਂ ਬਾਅਦ ਵੀ ਤੈਨੂੰ ਦੁਨੀਆ ਚੇਤੇ ਰੱਖੇਗੀ। ਸੋ 45 ਵਰ੍ਹੇ ਹੋ ਗਏ ਇਸ ਮੇਲੇ ਨੂੰ। ਇਸ ਮੇਲੇ ਦੀ ਦੇਣ ਸਾਰੀ ਦੁਨੀਆ ਨੂੰ ਪਤਾ ਵੀ ਜਿੰਨੇ ਵੀ ਪੰਜਾਬ ਦੇ ਨਾਮਵਰ ਗਾਇਕ ਨੇ, ਚਾਹੇ ਗੁਰਦਾਸ ਮਾਨ ਹੋਣ, ਹੰਸਰਾਜ ਹੰਸ ਹੋਣ, ਰਵਿੰਦਰ ਗਰੇਵਾਲ ਹੋਵੇ, ਮਰਹੂਮ ਸੁਰਿੰਦਰ ਛਿੰਦਾ, ਕੁਲਦੀਪ ਮਾਣਕ, ਮੁਹੰਮਦ ਸਦੀਕ, ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਇਸ ਮੇਲੇ ਦੀ ਜਿਹੜੀ ਆ ਉਪਜ ਆ। ਔਰ ਨਰਿੰਦਰ ਬੀਬਾ, ਯਮਲਾ ਜੱਟ ਜੀ, ਚਾਂਦੀ ਰਾਮ ਚਾਂਦੀ, ਠੀਕ ਹੈ ਨਾ, ਤੁਹਾਡੇ ਚਮਕੀਲਾ ਜੀ, ਇਹ ਸਾਰੇ ਇਸ ਮੇਲੇ ਤੋਂ ਹੀ ਗਾ ਕੇ ਗਏ ਨੇ। ਔਰ ਇਹ ਮੇਲਾ ਜਿਹੜਾ ਵਾ ਪੰਜਾਬ ਦੀਆਂ ਪਿੰਡਾਂ ਵਿੱਚੋਂ ਆਵਾਜ਼ਾਂ ਕੱਢ ਕੇ ਇਹਨੇ ਵਿਸ਼ਵ ਤੱਕ ਲੈ ਕੇ ਗਿਆ ਮੇਲਾ ਇਹ, ਇਸੇ ਕਰਕੇ ਇਹਦਾ ਨਾਮ ਅੰਤਰਰਾਸ਼ਟਰੀ ਮੇਲਾ ਪਿਆ। ਔਰ ਅੱਜ ਪੰਜ ਸ਼ਖਸੀਅਤਾਂ ਨੂੰ ਸਨਮਾਨ ਕਰ ਰਹੇ ਹਾਂ ਇੱਥੇ ਪੰਜਾਬੀ ਭਵਨ 'ਚ। ਇੰਡੋਰ ਜਿਹੜਾ ਸਾਡਾ ਸਟੇਡੀਅਮ ਆ, ਛੋਟਾ ਆਡੀਟੋਰੀਅਮ ਆ, ਉਹਦੇ 'ਚ ਇਹ ਅੱਜ ਮੇਲਾ ਆਰਗੇਨਾਈਜ਼ ਕੀਤਾ। ਲੇਕਿਨ ਆਉਂਦੇ ਵਰ੍ਹੇ ਨੂੰ ਖੁੱਲ੍ਹਾ ਓਪਨ ਏਅਰ ਥੀਏਟਰ ਜਿਹੜਾ ਵਾ, ਜਿਹੜਾ ਸਾਡੀ ਮੇਨ ਸਟੇਜ ਆ, ਉੱਥੇ ਮੇਲਾ ਆਰਗੇਨਾਈਜ਼ ਕਰਾਂਗੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਸੋ ਕੋਨੇ-ਕੋਨੇ 'ਚ ਬੈਠੇ ਪੰਜਾਬੀਆਂ ਨੂੰ ਮੈਂ ਪ੍ਰਧਾਨ prof mohan singh ਮੈਮੋਰੀਅਲ ਫਾਊਂਡੇਸ਼ਨ ਰਾਜੀਵ ਕੁਮਾਰ Lovely appeal ਕਰਦਾ ਵੀ ਭਾਈ ਆਪਣੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਜਿੱਥੇ ਵੀ ਤੁਸੀਂ ਬੈਠੇ ਹੋ, ਇੱਦਾਂ ਹੀ ਸੇਵਾ ਕਰਦੇ ਰਹੋ ਤਾਂ ਜੋ ਪੰਜਾਬ ਜਿੰਦਾਬਾਦ ਰਹੇ। Thank you very. ਹਾਂ ਜੀ, ਅੱਜ ਲੁਧਿਆਣੇ ਦੇ ਪੰਜਾਬੀ ਭਵਨ 'ਚ 45ਵਾਂ prof mohan singh ਯਾਦਗਾਰੀ ਅੰਤਰਰਾਸ਼ਟਰੀ ਮੇਲਾ ਆਰਗੇਨਾਈਜ਼ ਕੀਤਾ ਗਿਆ। ਇਹ ਮੇਲਾ 1978 'ਚ ਸਵਰਗੀ ਜਗਦੇਵ ਸਿੰਘ ਜੱਸੋਵਾਲ ਜੀ ਨੇ ਆਪਣੇ ਦੋਸਤ ਨੂੰ ਦਿੱਤੇ ਹੋਏ ਇੱਕ ਵਚਨ ਦੀ ਬਦੌਲਤ ਹੋਂਦ 'ਚ ਆਇਆ, ਕਿਉਂਕਿ prof mohan singh Jassowal ਸਾਹਿਬ ਦੇ ਹਾਣੀ ਸੀ, ਉਹਨਾਂ ਦੇ ਮਿੱਤਰ ਸਨ। ਕਿਤੇ ਬੈਠੇ ਬੈਠੇ ਗੱਲ ਚੱਲੀ ਵੀ ਯਾਰ, ਮਰਿਆਂ ਤੋਂ ਬਾਅਦ ਕੌਣ ਜਾਣਦਾ, ਕੌਣ ਪੁੱਛਦਾ? ਤਾਂ ਜੱਸੋਵਾਲ ਸਾਹਿਬ ਕਹਿੰਦੇ ਵੀ prof mohan singh, ਤੂੰ ਮਰਨ ਤੋਂ ਬਾਅਦ ਵੀ ਤੈਨੂੰ ਦੁਨੀਆ ਚੇਤੇ ਰੱਖੇਗੀ। ਸੋ 45 ਵਰ੍ਹੇ ਹੋ ਗਏ ਇਸ ਮੇਲੇ ਨੂੰ। ਇਸ ਮੇਲੇ ਦੀ ਦੇਣ ਸਾਰੀ ਦੁਨੀਆ ਨੂੰ ਪਤਾ ਵੀ ਜਿੰਨੇ ਵੀ ਪੰਜਾਬ ਦੇ ਨਾਮਵਰ ਗਾਇਕ ਨੇ, ਚਾਹੇ ਗੁਰਦਾਸ ਮਾਨ ਹੋਣ, ਹੰਸਰਾਜ ਹੰਸ ਹੋਣ, ਰਵਿੰਦਰ ਗਰੇਵਾਲ ਹੋਵੇ, ਮਰਹੂਮ ਸੁਰਿੰਦਰ ਛਿੰਦਾ, ਕੁਲਦੀਪ ਮਾਣਕ, ਮੁਹੰਮਦ ਸਦੀਕ, ਕਿਹਦਾ ਕਿਹਦਾ ਨਾਂ ਲਵਾਂ, ਸਾਰੇ ਇਸ ਮੇਲੇ ਦੀ ਜਿਹੜੀ ਆ ਉਪਜ ਆ। ਔਰ ਨਰਿੰਦਰ ਬੀਬਾ, ਯਮਲਾ ਜੱਟ ਜੀ, ਚਾਂਦੀ ਰਾਮ ਚਾਂਦੀ, ਠੀਕ ਹੈ ਨਾ, ਤੁਹਾਡੇ ਚਮਕੀਲਾ ਜੀ, ਇਹ ਸਾਰੇ ਇਸ ਮੇਲੇ ਤੋਂ ਹੀ ਗਾ ਕੇ ਗਏ ਨੇ। ਔਰ ਇਹ ਮੇਲਾ ਜਿਹੜਾ ਵਾ ਪੰਜਾਬ ਦੀਆਂ ਪਿੰਡਾਂ ਵਿੱਚੋਂ ਆਵਾਜ਼ਾਂ ਕੱਢ ਕੇ ਇਹਨੇ ਵਿਸ਼ਵ ਤੱਕ ਲੈ ਕੇ ਗਿਆ ਮੇਲਾ ਇਹ, ਇਸੇ ਕਰਕੇ ਇਹਦਾ ਨਾਮ ਅੰਤਰਰਾਸ਼ਟਰੀ ਮੇਲਾ ਪਿਆ। ਔਰ ਅੱਜ ਪੰਜ ਸ਼ਖਸੀਅਤਾਂ ਨੂੰ ਸਨਮਾਨ ਕਰ ਰਹੇ ਹਾਂ ਇੱਥੇ ਪੰਜਾਬੀ ਭਵਨ 'ਚ। ਇੰਡੋਰ ਜਿਹੜਾ ਸਾਡਾ ਸਟੇਡੀਅਮ ਆ, ਛੋਟਾ ਆਡੀਟੋਰੀਅਮ ਆ, ਉਹਦੇ 'ਚ ਇਹ ਅੱਜ ਮੇਲਾ ਆਰਗੇਨਾਈਜ਼ ਕੀਤਾ। ਲੇਕਿਨ ਆਉਂਦੇ ਵਰ੍ਹੇ ਨੂੰ ਖੁੱਲ੍ਹਾ ਓਪਨ ਏਅਰ ਥੀਏਟਰ ਜਿਹੜਾ ਵਾ, ਜਿਹੜਾ ਸਾਡੀ ਮੇਨ ਸਟੇਜ ਆ, ਉੱਥੇ ਮੇਲਾ ਆਰਗੇਨਾਈਜ਼ ਕਰਾਂਗੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ। ਸੋ ਕੋਨੇ-ਕੋਨੇ 'ਚ ਬੈਠੇ ਪੰਜਾਬੀਆਂ ਨੂੰ ਮੈਂ ਪ੍ਰਧਾਨ prof mohan singh ਮੈਮੋਰੀਅਲ ਫਾਊਂਡੇਸ਼ਨ ਰਾਜੀਵ ਕੁਮਾਰ Lovely appeal ਕਰਦਾ ਵੀ ਭਾਈ ਆਪਣੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਜਿੱਥੇ ਵੀ ਤੁਸੀਂ ਬੈਠੇ ਹੋ, ਇੱਦਾਂ ਹੀ ਸੇਵਾ ਕਰਦੇ ਰਹੋ ਤਾਂ ਜੋ ਪੰਜਾਬ ਜਿੰਦਾਬਾਦ ਰਹੇ। Thank you very.